ਗੁਰਦਾਸਪੁਰ ਦੇ ਪਿੰਡ ਅਲੀ ਸ਼ੇਰ ਵਿੱਚ ਦਰਦਨਾਕ ਮਾਮਲਾ ਸਾਹਮਣੇ ਆਇਆ ਪਿੰਡ ਦਾ ਕੰਮ ਕਰਨ ਵਾਲੇ ਛਿੰਦਾ ਨਾਮ ਦੇ ਵਿਅਕਤੀ ਨੇ ਪਿੰਡ ਦੇ ਦੋ ਲੋਕਾਂ ਤੋਂ ਤੰਗ ਆ ਕੇ ਜ਼ਹਿਰੀਲੀ ਦਵਾਈ ਪੀ ਲਈ ਜਿਸ ਨਾਲ ਲिलाਤ ਦੌਰਾਨ ਉਹਦੀ ਮੌਤ ਹੋ ਗਈ ਮਰਨ ਤੋਂ ਪਹਿਲਾਂ ਛਿੰਦੇ ਨੇ ਇੱਕ ਵੀਡੀਓ ਬਣਾ ਕੇ ਦੱਸਿਆ ਕਿ ਪਿੰਡ ਦੇ ਹੀ ਪਿਓ ਪੁੱਤ ਉਸ ਨੂੰ ਬੇਕਾਰ ਤੰਗ ਕਰਦੇ ਰਹੇ ਤੇ ਜਲੀਲ ਕਰਦੇ ਸਨ ਵੀਡੀਓ ਵਿੱਚ ਉਸਨੇ ਆਪਣਾ ਦੁੱਖ ਸਾਂਝਾ ਕੀਤਾ ਹੈ ਪਰਿਵਾਰ ਦਾ ਕਹਿਣਾ ਹੈ ਕਿ ਉਹ ਦੋ ਵਿਅਕਤੀ ਛਿੰਦੇ ਨੂੰ ਛੁੱਠੇ ਕੇਸ ਵਿੱਚ ਫਸਾਉਣ ਦੀਆਂ ਧਮਕੀਆਂ ਦੇ ਰਹੇ ਸਨ ਜਿਸ ਕਾਰਨ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਕਿਹਾ ਹੈ ਕਿ ਜੇਕਰ ਕੋਈ ਆ ਗਿਆ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਬਾਉ ਮਰਨ ਦਾ ਬੇਟਾ ਲੱਗਦਾ ਹਾਂ ਗਲਬਾ ਸਰ ਕੰਮ ਤੇ ਕੰਮ ਦੇ ਡੜੀ ਕੰਮ ਤੇ ਗਏ ਸੀ ਡੜੀ ਪੇਨ ਦਾ ਕੰਮ ਕਰਦੇ ਸੀ ਤੇ ਦੋ ਬੰਦੇ ਹੀ ਪਹਿਲਾਂ ਉਹ ਘਰ ਆਏ ਡੜੀ ਨੂੰ ਪੁੱਛਣ ਤੇ ਫਿਰ ਉਹ ਕੰਮ ਤੋਂ ਦੇ ਮਗਰ ਗਏ ਤੇ ਉਹਨਾਂ ਨੂੰ ਬਹੁਤ ਟੌਰਚਰ ਕੀਤਾ ਵੀ ਧਮਕੀਆਂ ਧਮਕੀਆਂ ਦਿੱਤੀਆਂ ਵੀ ਜੇ ਨਹੀਂ ਆਨ ਕੋਸ਼ ਕਰ ਦਾਂਗੇ ਜਾਂ ਇਦਾਂ ਵਾ ਤੇ ਪੈਸੇ ਵਾਸ ਦੇ ਦੇ ਉਹਨਾਂ ਦੇ ਸਰ ਪੈਸੇ ਕਿਸੇ ਦੇ ਦੇ ਨਹੀਂ ਉਹਨਾਂ ਦਾ ਮਾਮਲਾ ਪਤਾ ਨਹੀਂ ਇਹ ਵਿੱਚ ਕੀ ਹੈ ਜਿਸ ਦਿਨ ਉਹਦਨ ਜਦੋਂ ਇਹ ਕੰਮ ਹੋਇਆ ਉਹਦਨ ਜਦੋਂ ਜਿਆਦਾ ਟੁੱਟ ਗਈ ਤਾਂ ਉਹਨਾਂ ਨੇ ਜਿਆਦਾ ਤਮਕਾ ਲੈ ਲਈ ਤੇ ਉਹਦਨ ਉਹ ਡੈਡੀ ਨੇ ਇਹ ਜੋ ਇਹੋ ਜਿਹਾ ਕੈਸ਼ਜਾ ਅਗੇ ਦਵਾਈ ਖਾ ਲਈ ਤੇ ਬਾਅਦ ਵਿੱਚ ਆਪਾਂ ਨੇ ਗੁਰਦਾਸਪੁਰ ਖੜਿਆ ਗੁਰਦਾਸਪੁਰ ਤੋਂ ਉਹਨਾਂ ਨੇ ਗੁਰਦਾਸਪੁਰ ਸਿਵਲ ਹਸਪਤਾਲ ਤਾਂ ਬਾਅਦ ਜੋ ਉਹਨਾਂ ਨੇ ਉਥੇ ਰੈਫਰ ਕਰਤਾ ਬਾਅਦ 5 ਸਾਲ ਖੜਿਆ ਤਾਂ ਉਥੇ ਵੀ ਬਾਅਦ ਜੋ ਉਹਨਾਂ ਨੇ 4 ਬੰਦੇ ਦਾ ਗਾਜ਼ਬ ਰਫਰ ਕਰਤਾ ਤੇ ਹਾਦਸਾ ਬੜੀ ਸੀਰੀਅਸ ਹੋ ਗਈ ਬਾਅਦ ਜੋ ਆਪਾਂ ਨੇ ਚੰਡੀਗੜ੍ਹ ਕਰਨ ਲੱਗੇ ਸੀ ਮੁੜੀ ਦੀਆਂ ਜਹਾਜ਼ ਤਾਂ ਸੀਰੀਅਸ ਸੀ ਬਾਅਦ ਚੰਡੀਗੜ ਖਣਨ ਲੱਗੇ ਚੰਡੀਗੜ ਜਾਂਦੇ ਜਾਂਦੇ ਮੁੜੀ ਦੀ ਜਥੇ ਵੀ ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿ ਉਹਨਾਂ ਨੇ ਉਹਨਾਂ ਨੂੰ ਕਿਹਾ ਉਹ ਵੀ ਜੋ ਕਾਰਵਾਈ ਬਣੇਗੀ ਤੇ ਆਪਾਂ ਕਰਾਂਗੇ ਕਾਰਵਾਈ ਹੋਣੀ ਚਾਹੀਦੀ ਹੈ ਉਹ ਹੱਦ ਇਸ ਵਿੱਚ ਗਈ ਹੈ ਕੱਲ੍ਹ ਕਿਸੇ ਹੋਰ ਦੇ ਨਾਲ ਬੀਤੇ ਹਨ ਤਾਂ ਪੁਲਿਸ ਨੂੰ ਇਹੋ ਮਿਹਰਬਾਨੀ ਹੈ ਵੀ ਖੂਬ ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹ ਨਾ ਜਿਉਆ ਮੇਰਾ ਪਿੰਡਾ ਲਿਸ਼ਿਆ ਰਿਹਾ ਉਹਨਾਂ ਦਾ ਨਾਂ ਸਿੰਦਾ ਸੀ ਉਨਾਂ ਨਾਲ ਗੱਲਬਾਤ ਹੋਈ ਕਿ ਉਹਨੇ ਦੋ ਬੰਦੇ ਤੋਚਨ ਕਰਦੇ ਹਨ ਉਹਨਾਂ ਨੂੰ ਪਰੇਸ਼ਾਨ ਕਰਦੇ 3 ਸਾਲ ਹੋ ਗਏ ਨੂੰ ਦੱਕਾ ਦੇ ਇਹਦੇ ਵਿੱਚ ਆ ਨਿਪਟਤਿਓ ਕਰਦੇ ਕਿਉਂ ਨਹੀਂ ਤੇ ਉਹ ਦਿਨ ਉਹ ਦਿਨ ਉਹਨਾਂ ਨੂੰ ਬਹੁਤ ਦਬਾ ਦਿੱਤਾ ਹੀ ਉਹਨਾਂ ਤੇ ਉਹਨਾਂ ਫਿਰ ਪਤਾ ਨਹੀਂ ਉੱਥੇ ਦਵਾਈ ਖਾ ਲਈ ਜਦੋਂ ਘਰ ਆਏ ਤੋਂ ਦਵਾਈ ਉਹਨਾਂ ਦੇਖਿਆ ਮੂੰਹ ਤੋਂ ਉਹਨਾਂ ਦੇ ਮੂੰਹ ਚ ਦਵਾਈ ਆ ਹੁੰਦੀ ਫਿਰ ਉਹਨਾਂ ਕੋਲ ਉਲਟੀਆਂ ਵੀ ਕਰਾਈਆਂ ਉਲਟੀਆਂ ਨਹੀਂ ਹੁੰਦਰ ਕੀਤੀ ਫਿਰ ਏਦਾਂ ਹੀ ਆਉਂਦਾ ਨੂੰ ਇਹਨਾਂ ਨੂੰ ਇਕੱਠਿਆ ਕਰਕੇ ਹਸਪਤਾਲ ਲੈ ਗਈ ਫਿਰ ਆਪਾਂ ਬੜਾ ਇਲਾਜ ਕਰਾਇਆ ਫਿਰ ਵੀ ਉਹ ਨਹੀਂ ਬੱਚੇ ਫਿਰ ਵੀ ਮੇਰੇ ਬੱਚੇ ਨੂੰ ਸਾਡੇ ਚਲ ਗਏ ਕਿੰਨਾ ਮਜ਼ੇਦਾਰ ਹੈ 50 ਸਾਲਾਂ ਦੀ ਪੁਲਿਸ ਵਾਲੇ ਨੇ ਹੀ ਉਹ ਤਾਂ ਦੇਰ ਦਿੱਤੀ ਦੀ ਉਹਨਾਂ ਨੇ ਹੀ ਕਿਹਾ ਵੀ ਹਾ ਜੀ ਜਾ ਕੇ ਉਹ ਕਰੋ ਸਾਨੂੰ ਇਨਸਾਫੀ ਮਿਲਣੀ ਚਾਹੀਦੀ ਹੈ ਉਹ ਜਿਹੜਾ ਸਰਚਾ ਚੋਣ ਨਾਲ ਲੋਕਾਂ ਦੇ ਉਹ ਸਖਰ ਨਹੀਂ ਨਾ ਸਤ ਪਾਇਆ ਇਹਨਾਂ ਦੇ ਬੰਦੇ ਮਗਰਲਾ ਉਹਦੇ ਖੇਤ ਦੇ ਕੰਮ ਕਰਦੇ ਹੋਣਗੇ ਸਰਕਰ ਕਰਕੇ ਉਹਨਾਂ ਨੂੰ ਲਵਾ ਕਰਦੇ ਨੇ ਉਹ ਕਰਵਾਇਆ ਮਾਰ ਜਮਾ ਬਸ ਜੀਤਾਂ ਨੇ ਕਾਲੇ ਨੇ ਇਹਨਾਂ ਨੇ ਮਤਾਰ ਕਹਿ ਗਏ ਇਹਨਾਂ ਨੇ ਕਹ ਕਹਿ ਗਏ ਕਿ ਉਹ ਤੇ ਕੰਦੇ ਸਮਾਨ ਬਰਦੇ ਇਕੱਠੇ ਕਰਨੇ ਨੇ ਬੰਦਾ ਚਾਹੀਦਾ ਹੁਣ ਬਰਦੇ ਦੇ ਦੇ ਨਿਗਰਤਾਰੇ ਦਾ ਬੰਦਾ ਨਾ ਕਿ ਭੇਜਿਆ ਹੋਵੇ ਜਿੱਦਾਂ ਤੁਸੀਂ ਇਹ ਕੰਮ ਕੀਤਾ ਉਹਦਨ ਕੀ ਗੱਲ ਹੋਈ ਉਹਦਨ ਇਹੋ ਗੱਲ ਹੋਈ ਉਹਦਨ ਕਿੱਥੇ ਆਏ ਸੀ ਤੁਹਾਡੇ ਕੋਲ ਕੰਮ ਤੇ ਦੇ ਆ ਗਏ ਜਗੀਰੇ ਦੀ ਦੁਕਾਨ ਤੇ ਤੇ ਮੇਰੇ ਕੋਲ ਘਰ ਆ ਪਾਛਾ ਦਾ 8500 ਦਾ 7500 ਦਾ 7000 ਦਾ ਇਹਦੇ ਨਾਲ ਤੋਂ ਠੀਕ ਹੈ ਤਾਂ ਇਹ ਕਰਕੇ ਤੁਸੀਂ ਇਹ ਕੰਮ ਕੀਤਾ ਮੱਫੀਆ ਤੇਰਾ ਵੀ ਦਿੱਤੀ ਦੇਖੋ ਜੀ ਮਤੀ 16 10 25 ਨੂੰ ਆਪਾਂ ਨੂੰ ਇੱਕ ਚਿੱਟ ਮਸੂਲ ਹੋਈ ਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ ਜਿੰਨੇ ਕੀ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੁਝ ਰੇਲੀ ਦਵਾਈ ਵਗੈਰਾ ਖਾਲੀ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ ਜਿੱਥੇ ਮੇਰੇ ਵੱਲੋਂ ਮੌਕਾ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ ਰਾਏ ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮੰਦ ਕੀਤੇ ਗਏ ਸੀ ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਆ ਇਹ ਸ਼ਿੰਦਾ ਮਸੀਹ ਦੀ ਜਿਹੜੀ ਉਹ ਡੈਥ ਹੋ ਗਈ ਆ ਤੇ ਇਸ ਸਬੰਧੀ ਅਸੀਂ ਜਿਹੜਾ ਮ੍ਰਿਤਕ ਹੈ ਸ਼ਿੰਦਾ ਮਸੀਹ ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਸ ਪਰ ਲਾ ਕਾਰਵਾਈ ਆ ਉਹ ਅਸੀਂ ਅਮਲ ਵਿੱਚ ਲਿਆਉਣ ਦੇ